ਲਓ ਵੀ ਮਿੱਤਰੋ, ਅੱਜ ਤੁਹਾਡੇ ਲਈ ਇੱਕ ਪੌਣੀ ਨੁਕਰੀ ਵਛੇਰੀ ਲਿਆਤੀ। ਬਾਡੀ ਬੈੱਡ ਦੇਖ ਕੇ ਭੁਲੇਖਾ ਨਾ ਖਾ ਜਾਓ ਵੀ ਪਤਾ ਨਹੀਂ 1.5-2 ਸਾਲ ਦੀ ਹੋਊ। ਵਛੇਰੀ ਹਜੇ ਸਾਲ ਤੋਂ ਅੰਦਰ ਹੀ 8.5-9 ਮਹੀਨਿਆਂ ਦੀ ਹੋਈ ਹੈ ਬਸ। ਹਾਈਟ ਹੀ ਜ਼ਿਆਦਾ ਤੇ ਹੱਡ ਪੈਰਾਂ ਦੀ ਬਾਹਲੀ ਖੁੱਲ੍ਹੀ ਆ। ਬਾਕੀ ਹੈ ਪੌਣੀ ਨੁਕਰੀ ਆ, ਚੰਬੇਪਨ ਨਾਲੋਂ ਜ਼ਿਆਦਾ ਚਿੱਟਾਪਣ ਤੇ ਨਾਲ ਸ਼ੋਅ ਕੁਆਲਿਟੀ ਦੀ ਆ। ਕੱਲੀ ਕੱਲੀ ਚੀਜ਼ ਦੀ ਡਿਟੇਲ ਦੇਵਾਂਗੇ, ਬਸ ਤੁਸੀਂ ਵੀਡੀਓ ਜਿਹੜੀ ਆ ਪੂਰੀ ਦੇਖ ਲਿਓ, ਪ੍ਰੋਪਰ ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜਾਣੀ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਤੇ ਦੇਖਦੇ ਉਹਨਾਂ ਦਾ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ। ਅੱਜ ਵਾਲਾ ਜਾਨਵਰ ਆਪਾਂ ਕਹਿ ਸਕਦੇ ਹਾਂ ਇੱਕ ਨਗੀਨਾ, ਇੱਕ ਕੋਹਿਨੂਰ ਹੀ ਪੇਸ਼ ਕੀਤਾ ਤੁਹਾਡੇ ਸਾਹਮਣੇ, ਕਿਉਂਕਿ ਜਿਹੜੀ ਇਹਦੀਆਂ ਕੁਆਲਿਟੀਆਂ ਪੂਰੀਆਂ ਟੌਪ ਦੀਆਂ ਤੇ ਰੇਟ ਜਮਾਂ ਜਾਇਜ਼ ਆ। ਹਿੱਕ ਬਾਡੀ ਤੋਂ ਲੈ ਕੇ ਪੁੱਠੇ ਤਾਈਂ, ਪੈਰਾਂ ਦੀ ਮਜ਼ਬੂਤੀ, ਗਰਦਨ ਦੀ ਬਰੀਕੀ, ਕੰਨਾਂ ਦਾ ਡਿਜ਼ਾਈਨ, ਫੇਸ ਕੁਆਲਿਟੀ ਸਾਰੀਆਂ ਪਰਫੈਕਟ ਆ। ਸੋ ਕੁਆਲਿਟੀ ਦੀ ਵੱਛੀ ਆ ਤੇ ਹੈ ਵੀ ਪੌਣੀ ਨੁਕਰੀ। ਜਿਹੜੇ ਭਰਾਵਾਂ, ਕਿਉਂਕਿ ਆਪਾਂ ਮੰਨ ਲਓ ਇੱਦਾਂ ਦਾ ਜਿਹੜਾ ਪੌਣੀ ਨੁਕਰਾ ਜਾਨਵਰ ਆ ਬਹੁਤ ਘੱਟ ਨਿਕਲਦਾ ਤੇ ਇੱਕ ਅੱਧਾ ਆਉਂਦਾ 2-3 ਮਹੀਨਿਆਂ ਬਾਅਦ ਤੇ ਉਹ ਨਾਲ ਦੀ ਨਾਲ ਹੀ ਵੀਡੀਓ ਪਾਉਣ ਸਾਰ ਸੇਲ ਹੋ ਜਾਂਦਾ। ਬਾਕੀ ਸਾਰੀ ਡਿਟੇਲ ਇਹਦੀ ਵੀ ਵੀਡੀਓ ਦੇ ਵਿੱਚ ਹੀ ਦੇਵਾਂਗੇ। ਅੱਜ ਇਹ ਵੀਡੀਓ 29 30 ਤਰੀਕ, ਅੱਜ 30 ਮਾਰਚ 2025 ਨੂੰ ਵੀਡੀਓ ਅਪਲੋਡ ਹੋ ਰਹੀ ਹੈ ਦੋਸਤੋ। ਤੇ ਜਿਹੜੇ ਵੀ ਭਰਾ ਦੇ ਵੀਡੀਓ ਪਸੰਦ ਆਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਜੇ ਤੁਸੀਂ ਵੀ ਜਾਇਜ਼ ਮੁੱਲ 'ਚ ਚੰਗਾ ਜਾਨਵਰ ਭਾਲਦੇ ਆ ਤਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਕਿ ਨਾਲ ਵੀਡੀਓ ਅਪਲੋਡ ਹੋਣ ਦੇ ਨਾਲ ਦੀ ਨਾਲ ਹੀ ਤੁਹਾਨੂੰ ਅਪਡੇਟ ਮਿਲਦੀ ਰਹੇ। ਤੇ ਅੱਜ ਵੱਧਦੇ ਹਾਂ ਵੀਡੀਓ ਵੱਲ, ਡਿਟੇਲ ਦਿੰਦੇ ਹਾਂ ਦੋਸਤੋ। ਜਿਵੇਂ ਆਪਾਂ ਉਮਰ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸਤਾ ਵੀ 8.5-9 ਮਹੀਨਿਆਂ ਦੀ ਬੱਚੀ ਹੋਈ ਬਸ। ਬਾਕੀ ਇਹਦੇ ਮਾਂ ਪਿਓ ਦੀ ਹਾਈਟ ਹੀ ਚੰਗੀ ਸੀ, ਬੱਚੀ ਚੰਗੀ ਬਣ ਗਈ। ਪਹਿਲਾਂ ਇਹਦੇ ਖਾਨਦਾਨ ਬਾਰੇ ਦੱਸੀਏ ਜੀ। ਅਰਜਨ ਰੌਲੀ ਵਾਲੇ ਨੇ ਬਹੁਤ ਵੱਡੇ ਵੱਡੇ ਘੋੜੇ ਪੈਦਾ ਕੀਤੇ ਜਿਹੜੇ ਰਿਲਾਇੰਸ ਵਿੱਚ ਚਲੇ ਗਏ, ਜਿਵੇਂ ਬੇਤਾਬ ਹੋਇਆ, ਬਜਰੰਗ ਹੋਇਆ, ਬੇਤਾਬ ਦਾ ਬੱਚਾ ਆ ਗਿਆ ਤੇ ਹੋਰ ਵੀ ਬਹੁਤ ਵੱਡੇ, ਪਦਮ ਵੀ ਮੇਰੇ ਹਿਸਾਬ ਨਾਲ ਅਰਜਨ ਦਾ ਬੱਚਾ ਹੀ ਆ। ਤੇ ਵੱਡੇ ਵੱਡੇ ਘੋੜੇ ਅਰਜਨ ਨੇ ਬਹੁਤ ਪੈਦਾ ਕੀਤੇ। ਮਹਾਦੇਵ ਹੋਇਆ, ਉਹਨਾਂ ਤੋਂ ਇੱਕ ਬੱਚਾ ਡਾਇਮੰਡ 2 ਹੋਇਆ ਜੀ, ਬਹੁਤ ਸੋਹਣਾ, ਉਹ ਵੀ ਬਾਹਰ ਚਲਿਆ ਗਿਆ ਆਊਟ ਆਫ ਸਟੇਟ ਤੇ ਉਸ ਦੀ ਬੱਚੀ ਹੈ। ਮਾਂ ਇਹਦੀ ਦੋਸਤੋ ਚੰਬੀ ਆ, 62.5 ਇੰਚ ਸਕੇਲ ਵਾਲੀ, ਜਿਹਨੂੰ ਆਪਾਂ ਆਮ ਤੌਰ ਤੇ ਲੋਕ 64-65 ਇੰਚ ਕਹਿ ਦਿੰਦੇ, 62.5 ਇੰਚ ਵਾਲੀ ਮਾਂ। ਉਮਰ ਬੱਚੀ 8.5-9 ਮਹੀਨੇ ਹੋਈ ਆ। ਬਾਲ ਭੌਰੀਆਂ ਸਾਫ, ਮੱਥੇ ਸਿੰਗਲ ਭੌਰੀ ਆ, ਦੇਮਨ ਲੱਗਿਆ ਹੋਇਆ। ਪੈਰ ਪੂਰ ਦੇਖੋ, ਪੈਰਾਂ ਦਾ ਸਾਈਜ਼ ਬਹੁਤ ਸੋਹਣਾ, ਨਾਲ ਲੈਂਥ ਬਹੁਤ। ਬਾਕੀ ਬੱਚੀ ਨੇ ਬੱਚੇ ਜਿਹੜੇ 100% ਨੁਕਰੇ ਦੇਣੇ, ਉਹ ਚਿੱਟਾਪਨ ਬਹੁਤ ਜ਼ਿਆਦਾ, ਕੰਨ ਕੁੰਡੀ ਵਾਲਾ ਤੇ ਫੇਸ ਬਹੁਤ ਸੋਹਣਾ ਤੇ ਰੇਟ ਵੀ ਜਾਇਜ਼ ਆ ਦੋਸਤੋ। ਨੰਬਰ ਮੈਂ ਬੋਲ ਦਿੰਦਾ, 6239154544, 9855599017। ਕੋਈ ਡਿਟੇਲ ਇਹਦੀ ਰਹਿੰਦੀ ਹੋਈ ਤਾਂ ਤੁਸੀਂ ਆਹ ਨੰਬਰਾਂ 'ਤੇ ਪਤਾ ਲੈ ਸਕਦੇ ਹੋ। ਫੋਟੋ ਚਾਹੀਦੀ, ਫੋਟੋ ਵੀਡੀਓ ਮਿਲ ਜੂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।